ਕੋਸ਼ਿਸ਼ ਕੀਤੀ ਪਰ ਵਸ ਨਹੀਂ ਚੱਲਿਆ। ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾ ਗਏ। ਜਦ ਗੁਰੂ ਰਾਮਦਾਸ ਮਹਾਰਾਜ ਜੋਤੀ ਜੋਤ ਸਮਾਏ, ਫਿਰ ਗੁਰੂ ਅਰਜਨ ਸਾਹਿਬ ਨੇ ਗੱਦੀ ਤੇ ਬੈਠਣਾ ਸੀ। ਗੱਦੀ ਤੇ ਬੈਠਣ ਦਾ ਮਤਲਬ ਅਗਵਾਈ ਕਰਨੀ ਸਿੱਖ ਪੰਥ ਦੀ। ਚੌਥੀ ਤੀਜੀ ਜਗ੍ਹਾ ਗੁਰੂ ਅਮਰਦਾਸ ਤੋਂ ਗੁਰੂ ਰਾਮਦਾਸ ਸਾਹਿਬ ਨੂੰ ਪ੍ਰਾਪਤ ਹੋਈ ਤੇ ਹੁਣ ਗੁਰੂ ਰਾਮਦਾਸ ਮਹਾਰਾਜ ਜੀ ਦੀ ਜਿਹੜੀ ਜਗ੍ਹਾ ਹੈ, ਭਾਵ ਪੰਜਵੇਂ ਥਾਂ ਤੇ ਮਹਾਰਾਜ ਨੇ ਬੈਠਣਾ। ਗੁਰੂ ਅਰਜਨ ਸਾਹਿਬ ਜੀ ਗੱਦੀ ਤੇ ਬੈਠੇ, ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। ਗੁਰੂ ਜੀ ਦਾ ਚੰਦੋਆ ਝੂਲਦਾ ਹੈ, ਝੁੱਲੇ ਸੋ ਛੱਤ ਨਿਰੰਜਨੀ, ਮਲ ਤਖਤ ਬੈਠਾ ਗੁਰਹੱਟੀ ਹੈ। ਇਹ ਨਿਰੰਜਨੀ ਛੱਤਰ ਉੱਤੇ ਝੁੱਲਿਆ। ਜਦ ਗੁਰੂ ਰਾਮਦਾਸ ਮਹਾਰਾਜ ਜੀ ਜੋਤੀ ਜੋਤ ਸਮਾ ਗਏ, ਚਲੇ ਗਏ ਸੰਸਾਰ ਫਾਨੀ ਤੋਂ, ਸੱਚਖੰਡ ਗਮਨ ਕੀਤਾ। ਗੁਰੂ ਅਰਜਨ ਸਾਹਿਬ ਤਖਤ ਤੇ ਬੈਠੇ। ਮਹਾਰਾਜ ਦਾ ਭੋਗ ਤਾਂ ਜਿਸ ਦਿਨ ਭੋਗ ਪਾਇਆ ਜਾਂਦਾ 10ਵੇਂ ਦਿਨ, ਭੋਗ ਵਾਲੇ ਦਿਨ ਪੰਜਾਬ 'ਚ ਰਿਵਾਜ ਹੈ ਵੀ ਪਿਤਾ ਵਾਲੀ ਪੱਗ ਪੁੱਤ ਨੂੰ ਦਿੱਤੀ ਜਾਂਦੀ ਜ਼ਿੰਮੇਵਾਰੀ ਦੀ। ਹੁਣ ਬਾਬਾ ਬੁੱਢਾ ਸਾਹਿਬ ਨੇ ਜਦੋਂ ਪੱਗ ਬੰਨਣ ਲੱਗੇ ਗੁਰੂ ਅਰਜਨ ਸਾਹਿਬ ਨੂੰ, ਐਦਾਂ ਭਰੀ ਸਭਾ ਵਿੱਚ ਦੂਰ ਦੂਰ ਤੱਕ ਸੰਗਤ ਬੈਠੀ ਸੀ। 16-17 ਸਾਲਾਂ ਦੀ ਉਮਰ ਹੈ ਗੁਰੂ ਅਰਜਨ ਸਾਹਿਬ ਜੀ ਦੀ ਉਦੋਂ। ਭਰੀ ਸਭਾ ਵਿੱਚ ਬਾਬਾ ਪ੍ਰਿਥੀ ਚੰਦ ਜੀ ਨੇ ਸਿਰ ਤੋਂ ਪੱਗ ਲਾਹ ਲਈ, ਖਿੱਚ ਲਈ। ਆਪਾਂ ਕਈ ਵਾਰ ਦੇਖਦੇ ਵੀ ਮਹਾਰਾਜ ਦੀ ਨਿਮਰਤਾ ਕਿੰਨੀ ਆ, ਤੱਤੀ ਤਵੀ ਤੇ ਸੀ ਨਹੀਂ। ਲਾਗੈ ਤੇਰਾ ਕੀਆ ਮੀਠਾ ਲਾਗੈ ਤੇਰਾ, ਕੀਆ ਮੀਠਾ ਲਾਗੈ, ਕੀਆ ਮੀਠਾ ਲਾਗੈ ਤੇਰਾ, ਕੀਆ ਮੀਠਾ ਲਾਗੈ। ਦੇਖੋ, ਪਰਮੇਸ਼ਰ ਦੇ ਭਾਣੇ ਮੰਨਣੇ ਸੌਖੇ ਨਹੀਂ ਹੈ, ਬੜੇ ਔਖੇ। ਔਰ ਆਪਣੇ ਆਪ ਨੂੰ ਸਾਨੂੰ ਕੋਈ ਦੋ ਮਾੜੇ ਸ਼ਬਦ ਬੋਲਦੇ, ਗਾਲਾਂ ਹੀ ਕੱਢਦੇ ਕੋਈ, ਆਪਾਂ ਕਹਿੰਦੇ ਵੀ ਮੇਰਾ ਵੈਰੀ। ਕਿੰਨੇ ਮਾੜੇ ਚੰਗੇ ਸ਼ਬਦ ਬੋਲੇ ਮਹਾਰਾਜ ਦੇ ਭਰਾ ਬਾਬਾ ਪ੍ਰਿਥੀ ਚੰਦ ਜੀ ਨੇ, ਕੋਈ ਗਿਲਾ ਸ਼ਿਕਵਾ ਨਹੀਂ। ਤੇ ਆਪਾਂ ਲੜੀ ਜਾਂਦੇ। ਇੱਕ ਵੀ ਸ਼ਬਦ ਪੜ੍ਹ ਕੇ ਦੇਖੋ, ਬਾਬਾ ਜੀ ਦੇ ਖਿਲਾਫ ਨਹੀਂ ਬੋਲਿਆ ਬਾਬਾ ਪ੍ਰਿਥੀ ਚੰਦ ਜੀ ਦੇ। ਜਿਹੜੀ ਬਾਬਾ ਪ੍ਰਿਥੀ ਚੰਦ ਦੇ ਘਰ ਤੋਂ ਉਹਨਾਂ ਦੀ ਪਤਨੀ ਸੀ, ਉਹਨਾਂ ਦਾ ਨਾਮ ਬੀਬੀ ਕਰਮੋ ਸੀ। ਉਹ ਬਹੁਤ ਮਾੜੇ ਚੰਗੇ ਸ਼ਬਦ ਉਹ ਵੀ ਬੋਲਦੀ ਸੀ, ਪਰ ਮਹਾਰਾਜ ਨੇ ਕਦੇ ਵੀ ਜਵਾਬ ਨਹੀਂ ਦਿੱਤਾ। ਗੱਜ ਕੇ ਆਖੋ ਸਤਨਾਮ।
ਫਿਰ ਉਸ ਤੋਂ ਬਾਅਦ ਜਦੋਂ ਗੁਰੂ ਅਰਜਨ ਸਾਹਿਬ ਨੇ ਲੰਘਣਾ, ਰੋਜ਼ ਹਰਿਮੰਦਰ ਸਾਹਿਬ ਜਾਣਾ ਗੁਰੂ ਕੇ ਮਹਿਲਾਂ ਤੋਂ, ਜਿੱਥੇ ਗੁਰਦੁਆਰਾ ਗੁਰੂ ਕੇ ਮਹਿਲ ਬਣਿਆ, ਰਸਤੇ ਦੇ ਵਿੱਚ ਨਾਲੇ ਘਰ ਸੀ, ਝਾੜੂ ਲਾਉਣ ਲੱਗ ਜਾਣਾ ਵੀ ਇਹਨਾਂ ਦੇ ਕੱਪੜਿਆਂ ਤੇ ਧੂੜ ਪਵੇ, ਕੂੜਾ ਸੁੱਟਣ ਲੱਗ ਜਾਣਾ। ਹੋਰ ਭਾਈ ਤਾਂ ਜੋਤੀ ਵਿੱਚ ਜੋਤ ਸਮਾ ਗਈ। ਇਹ ਮਹਾਰਾਜ ਦਾ ਸ਼ਹੀਦੀ ਪੁਰਬ ਸੀ, ਤਾਂ ਮੈਂ ਕਿਹਾ ਵੀ ਚੱਲ ਪਹਿਲਾਂ ਸ਼ਹੀਦੀ ਦੀ ਕਥਾ ਕਰ ਲਈਏ। ਆਓ ਹੁਣ ਦਰਸ਼ਨ ਕਰੋ ਛੇਵੇਂ ਪਾਤਸ਼ਾਹ ਦੇ, ਗੁਰੂ ਸਾਹਿਬ ਦਾ ਪ੍ਰਕਾਸ਼ ਕਿਵੇਂ ਹੋਇਆ। ਪਿਆਰਿਓ, ਜਿਵੇਂ ਮੈਂ ਪਹਿਲਾਂ ਇੱਕ ਕਾਰਨ ਦੱਸਿਆ ਤੁਹਾਨੂੰ ਮਹਾਰਾਜ ਦੀ ਸ਼ਹੀਦੀ ਦਾ, ਬਾਬਾ ਪ੍ਰਿਥੀ ਚੰਦ ਜੀ ਮਹਾਰਾਜ ਦੇ ਵੱਡੇ ਭਰਾ, ਉਹਨਾਂ ਦੀ ਘਰਵਾਲੀ ਕਰਮੋ, ਇਹ ਝਗੜਾ ਕਰਦੇ ਹੀ ਰਹਿੰਦੇ ਸੀ। ਇੱਕ ਦਿਨ ਲਾਹੌਰ ਤੋਂ ਸੰਗਤ ਚੱਲ ਕੇ ਆਈ, ਬੜੀਆਂ ਮਹਿੰਗੀਆਂ ਭੇਟਾਵਾਂ ਉਪਹਾਰ ਲੈ ਕੇ ਆਈ ਤੇ ਆਣ ਕੇ ਗੁਰੂ ਸਾਹਿਬ ਜੀ ਨੂੰ, ਗੁਰੂ ਅਰਜਨ ਸਾਹਿਬ ਨੂੰ ਦਿੱਤੇ। ਜਦੋਂ ਉਪਹਾਰ ਮਹਾਰਾਜ ਨੂੰ ਦਿੱਤੇ, ਜਿਹੜੀ ਪ੍ਰਿਥੀ ਚੰਦ ਜੀ ਦੀ ਘਰ ਦੀ ਹੈ, ਉਹ ਝਗੜਾ ਕਰਦੀ ਬਾਬੇ ਪ੍ਰਿਥੀ ਚੰਦ ਜੀ ਨਾਲ, ਬੜੀ ਲੜਾਈ ਕਰਦੀ ਹੈ ਵੀ ਅੱਜ ਜੇ ਤੂੰ ਗੁਰੂ ਹੁੰਦਾ ਤੇ ਸਭ ਕੁਝ ਸਾਡੇ ਘਰ ਆਉਣਾ ਸੀ, ਅੱਜ ਛੋਟੇ ਵੱਲ ਗਿਆ। ਮਾਤਾ ਗੰਗਾ ਜੀ ਵਾਸਤੇ ਮਹਿੰਗੇ ਸੂਟ ਗਹਿਣੇ ਆਏ, ਮੈਨੂੰ ਮਿਲਣੇ ਸੀ। ਮਾਤਾ ਗੰਗਾ ਜੀ ਕੋਠੇ ਤੇ, ਵੀ ਘਰ ਜੁੜੇ ਹੋਏ ਆ, ਸਾਂਝੇ ਘਰ, ਉੱਚੀ ਜਗ੍ਹਾ ਸੁਣ ਰਹੇ ਆ, ਉਹ ਝਗੜ ਰਹੇ। ਉਹ ਕਹਿੰਦਾ, ਭੋਲੀਏ ਕਿਉਂ ਤੂੰ ਰੋਸ ਕਰਦੀ ਹੈ? ਮਾਲ ਹੈ ਅਸਾਡਾ, ਅਸਾਂ ਨਹੀਂ ਲੈਣਾ, ਨਾ ਇਹਨਾਂ ਦੇ ਪੁੱਤ ਧੀ, ਨਾ ਸਾਕ ਨਾ ਸੈਣਾ। ਪਹਿਲਾਂ ਤਾਂ ਕੋਸ਼ਿਸ਼ ਕਰਦੇ ਸੀ ਵੀ ਮੈਨੂੰ ਗੱਦੀ ਮਿਲ ਜੇ ਬਾਬਾ ਜੀ, ਪਰ ਜਦ ਗੁਰੂ ਅਰਜਨ ਸਾਹਿਬ ਨੂੰ ਸਭ ਨੇ ਗੁਰੂ ਮੰਨ ਲਿਆ, ਫਿਰ ਉਹਨਾਂ ਨੇ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਸਾਡਾ ਜਿਹੜਾ ਪੁੱਤ ਹੈ ਉਹ ਮਿਹਰਬਾਨ ਗੱਦੀ ਤੇ ਬਹਿ ਜੇ। ਉਹ ਕਹਿੰਦੀ ਵੀ ਸਾਰੀਆਂ ਵਸਤੂਆਂ ਉੱਧਰ ਆ ਗਈਆਂ, ਆਪਣੇ ਘਰੇ ਕੁਝ ਨਹੀਂ ਆਇਆ। ਉਹ ਕਹਿੰਦਾ, ਤੂੰ ਨਾ ਸੋਚ, ਮਾਲ ਹੈ ਅਸਾਡਾ, ਅਸਾਂ ਨੇ ਲੈਣਾ, ਨਾ ਇਹਨਾਂ ਦੇ ਪੁੱਤ ਧੀ, ਨਾ ਸਾਕ ਨਾ ਸੈਣਾ। ਇਹ ਤਾਂ ਬੇਔਲਾਦੇ ਨੇ। ਆਖੋ ਸਤਨਾਮ। ਮਾਤਾ ਗੰਗਾ ਦੇ ਕਿਹੜੇ ਕੋਈ ਔਲਾਦ ਹੈ? ਨਾ ਇਹਨਾਂ ਦੇ ਪੁੱਤ ਆ, ਨਾ ਧੀ ਹੈ, ਸਾਡੇ ਕੋਲੇ ਵਾਪਸ ਆਉਣਾ ਮੁੜ ਕੇ, ਸਾਡੀ ਉਹ ਵਸਤੂ ਹੈ ਸਾਰੀ। ਇਹ ਗੱਲਾਂ ਮਾਤਾ ਜੀ ਨੇ ਸੁਣੀਆਂ। ਹੁਣ ਮਾਂ ਸੀ, ਆਏ ਜਨ ਪਰ ਉਪਕਾਰੀ ਆਏ, ਜਨ। ਜੀ ਦਾਨ ਦੇ ਭਗਤੀ ਲਾਇਣ, ਜੀ ਦਾਨ ਦੇ ਭਗਤੀ ਲਾਇਣ, ਜੀ ਦਾਨ। ਹਰ ਸਿਉ ਲੈਣ ਮਿਲਾਏ, ਹਰ ਸਿਉ ਲੈਣ ਮਿਲਾਏ, ਹਰ ਸਿਉ। ਉਹ ਆਉਂਦੇ ਭਲਾ ਕਰਨ ਲਈ ਸੰਸਾਰ 'ਚ, ਨਾ ਜੰਮਦੇ ਨਾ ਮਰਦੇ, ਉਹ ਅਮਰ ਜੋਤਾਂ ਹੁੰਦੀਆਂ। ਐਦਾਂ ਗੁਰੂ ਹਰਗੋਬਿੰਦ ਜੀ।
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਚੱਲ ਜਾਣਾ, ਬਹਿ ਜਾ। ਇੰਨੀ ਕੁ ਬਸ ਇਹ ਥੋੜੇ ਚੱਲ ਬੰਦ ਹੈ, ਜ਼ਿਆਦਾ ਨਹੀਂ।
ਜਬ ਲੋ ਨਹੀਂ ਭਾਗ ਲਿਲਾਰ ਉਦੈ, ਜਬ ਲੋ ਨਹੀਂ ਭਾਗ ਲਿਲਾਰ ਉਦੈ।
ਉਹ ਮੈਂ ਚੱਲ ਜਾਣਾ ਫਿਰ। ਫਿਰ ਉਹਨਾਂ ਦਾ ਧਿਆਨ ਰੱਖੀ ਮੈਨੂੰ ਬਾਅਦ ਜਾਣ ਲੱਗਿਆ।
ਜਬ ਲੋ ਨਹੀਂ ਭਾਗ ਲਿਲਾਰ ਉਦੈ, ਜਬ ਲੋ ਨਹੀਂ ਭਾਗ ਲਿਲਾਰ ਉਦੈ, ਤਬ ਲੋ ਬ੍ਰਹਮ ਤੇ ਫਿਰਤੇ ਮੋਤਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮਲੇਸ਼ੀਆ ਦੇ ਗੁਰੂ ਘਰ ਵਿਖੇ ਖੜ੍ਹੇ ਹਾਂ ਔਰ ਮੇਰੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ, ਜਿਨ੍ਹਾਂ ਨੇ ਅੱਜ ਬਹੁਤ ਸੁੰਦਰ ਪ੍ਰੋਗਰਾਮ ਆਯੋਜਿਤ ਕੀਤਾ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਉਪਰੰਤ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹੀਦੀ, ਗੁਰੂ ਹਰਗੋਬਿੰਦ ਜੀ ਦਾ ਪ੍ਰਕਾਸ਼ ਦਿਹਾੜਾ ਤੇ ਕਬੀਰ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਵੱਡੀ ਗਿਣਤੀ 'ਚ ਨੌਜਵਾਨ ਬੱਚਿਆਂ ਨੇ ਸ਼ਿਰਕਤ ਕੀਤੀ, ਬੜਾ ਆਨੰਦ ਆਇਆ। ਵੱਖ-ਵੱਖ ਮਲੇਸ਼ੀਆ ਦੇ ਗੁਰੂ ਘਰਾਂ 'ਚ ਅਸੀਂ ਜਾ ਕੇ ਆਏ ਆ, ਪਰ ਇੱਥੇ ਦਾ ਇੱਕ ਨਜ਼ਾਰਾ ਵੱਖਰਾ ਸੀ, ਇੱਕ ਅਪਣੱਤ, ਇੱਕ ਪੰਜਾਬੀਅਤ ਦੇਖਣ ਨੂੰ ਇੱਥੇ ਮਿਲੀ ਆ। ਤੇ TEHLKA PUNJAB TV ਦੇ ਮਾਧਿਅਮ ਰਾਹੀਂ ਜਿਹੜੀਆਂ ਸੰਗਤਾਂ ਸਰਵਣ ਕਰਦੀਆਂ, ਉਹਨਾਂ ਨੂੰ ਵੀ ਦੱਸਦੀਆਂ ਕਿ ਬਹੁਤ ਸੁੰਦਰ ਘਰ, ਗੁਰੂ ਘਰ ਦਾ ਇਹ ਨਿਰਮਾਣ ਕਾਰਜ ਸੇਵਾਵਾਂ ਚੱਲਦੀਆਂ ਹਨ। ਸੋ ਵੱਧ ਤੋਂ ਵੱਧ ਯੋਗਦਾਨ ਵੀ ਕਰੋ ਔਰ ਵਿਜ਼ਿਟ ਕਰੋ, ਔਰ ਸੰਗਤਾਂ ਨੂੰ ਬੇਨਤੀ ਵੱਧ ਤੋਂ ਵੱਧ ਲਾਹੇ ਲਓ। ਸਮੁੱਚੀ ਟੀਮ, ਪ੍ਰਧਾਨ ਜੀ, ਪ੍ਰਬੰਧਕ ਕਮੇਟੀ ਸੰਗਤਾਂ ਲਈ ਲੰਗਰ ਦੇ ਪ੍ਰਬੰਧ, ਹੋਰ ਪਾਰਕਿੰਗ ਆਦਿ ਦੇ ਪ੍ਰਬੰਧ ਕਰਕੇ ਗੁਰੂ ਸਾਹਿਬ ਦੀਆਂ ਸੇਵਾਵਾਂ ਕਰ ਰਹੇ ਹਨ। ਤਖਤ ਪਟਨਾ ਸਾਹਿਬ ਤੋਂ ਦਾਸ ਹਜ਼ੂਰੀ ਕਥਾਵਾਚਕ ਪਹੁੰਚਿਆ ਤੇ ਅੱਜ ਵਿਸ਼ੇਸ਼ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਦੀ ਜਿਹੜੀ ਦਾਸਤਾਨ ਸੁਣਾਈ ਗਈ ਹੈ, ਸੰਗਤਾਂ ਨੇ ਵੱਡੀ ਗਿਣਤੀ 'ਚ ਹਾਜ਼ਰੀ ਭਰ ਕੇ ਲਾਹੇ ਲਏ ਹੈ ਤੇ ਗੁਰੂ ਸਾਹਿਬ ਜੀ ਦੀਆਂ ਅਸੀਸਾਂ ਲਈਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ TEHLKA PUNJAB, ਮੈਂ ਹਾਂ ਵਿਜੇਪਾਲ ਸਿੰਘ ਤੇਜੀ। TEHLKA PUNJAB ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਅੱਜ ਵੱਡਾ ਗੁਰਦੁਆਰਾ ਸਾਹਿਬ ਕੰਪੰਗ ਪੰਡਨ ਵਿਖੇ ਇੱਥੋਂ ਦੀ ਪ੍ਰਬੰਧਕ ਕਮੇਟੀ ਤੇ ਸਮੂਹ ਸੰਗਤਾਂ ਨੇ ਬਹੁਤ ਹੀ ਸਤਿਕਾਰ ਸਹਿਤ ਮਨਾਇਆ, ਜਿੱਥੇ ਕਿ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿੱਥੇ ਕਿ ਪੰਥ ਪ੍ਰਸਿੱਧ ਕਥਾਵਾਚਕ ਕੀਰਤਨੀਆਂ ਨੇ ਕੀਰਤਨ ਕਰਕੇ ਜਿੱਥੇ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਜੀਵਨੀ ਤੇ ਚਾਨਣਾ ਪਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਉੱਥੇ ਅਸੀਂ ਅੱਜ ਵੱਡਾ ਗੁਰਦੁਆਰਾ ਸਾਹਿਬ ਕੰਪੰਗ ਪੰਡਨ ਵਿਖੇ, ਜਿੱਥੇ ਕਿ ਸਾਡੇ ਨਾਲ ਹਨ ਇੱਥੋਂ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ। ਸੋ ਗੱਲ ਕਰਾਂਗੇ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਇੱਥੋਂ ਦੀਆਂ ਸੰਗਤਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਜੀ। ਤੇ ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਮਨਾਇਆ ਗਿਆ ਸੀ। ਸੋ ਸਾਡੇ ਧੰਨ ਭਾਗ ਹਨ ਕਿ ਦੇਸ਼ ਤੋਂ ਤਖਤ ਸ੍ਰੀ ਪਟਨਾ ਸਾਹਿਬ ਦੇ ਹਜ਼ੂਰੀ ਕਥਾਵਾਚਕ ਗਿਆਨੀ ਸਤਨਾਮ ਸਿੰਘ ਜੀ ਨੇ ਸੰਗਤਾਂ ਨੂੰ ਦਰਸ਼ਨ ਦਿੱਤੇ ਹਨ ਤੇ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਅੱਜ ਦਾ ਜੋ ਇਤਿਹਾਸ ਹੈ ਉਸ ਨੂੰ ਸਾਂਝਾ ਕੀਤਾ ਹੈ ਸੰਗਤਾਂ ਦੇ ਨਾਲ ਜੀ। ਤੇ ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਹੁਤ ਹੀ ਸਹਿਯੋਗ ਦਿੱਤਾ ਹੈ ਤੇ ਸਾਰੇ ਪਾਠੀਆਂ ਦਾ ਤੇ ਗਿਆਨੀ ਸਾਹਿਬ ਜੀ ਵੀ ਜਿਨ੍ਹਾਂ ਨੇ ਪੂਰੀ ਮਿਲਵਰਤਨ ਦੇ ਨਾਲ ਬਹੁਤ ਬਹੁਤ ਸੋਹਣੇ ਤਰੀਕੇ ਨਾਲ ਅਸੀਂ ਸ਼ਹੀਦੀ ਗੁਰਪੁਰਬ ਮਨਾਇਆ ਗਿਆ ਸੀਗਾ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਬਹੁਤ ਹੀ ਸਤਿਕਾਰਯੋਗ ਵੱਡਾ ਗੁਰਦੁਆਰਾ ਸਾਹਿਬ ਦੇ ਪ੍ਰੈਜ਼ੀਡੈਂਟ, ਜਿਨ੍ਹਾਂ ਨੇ ਕਿ ਅੱਜ ਦੇ ਇਸ ਸਮਾਗਮਾਂ ਦੇ ਉੱਤੇ ਜਿੱਥੇ ਕਿ ਆਈ ਸੰਗਤ ਦਾ ਧੰਨਵਾਦ ਕੀਤਾ, ਉੱਥੇ ਜਿੱਥੋਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਟਨਾ ਸਾਹਿਬ ਤੋਂ ਉਚੇਚੇ ਤੌਰ ਤੇ ਉੱਥੋਂ ਦੇ ਕਥਾਵਾਚਕ ਜਿਨ੍ਹਾਂ ਨੇ ਆਣ ਕੇ ਸੰਗਤਾਂ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਾਣੀ ਦੇ ਨਾਲ ਜੋੜਿਆ, ਉਹਨਾਂ ਨੂੰ ਜਿੱਦਾਂ ਕਿ ਉਹਨਾਂ ਦੀ ਬਾਣੀ ਉੱਤੇ ਪੂਰਾ ਚਾਨਣਾ ਪਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਸੋ ਸਾਡੇ ਨਾਲ ਹਨ ਇੱਥੋਂ ਦੇ ਬਹੁਤ ਹੀ ਸਤਿਕਾਰਯੋਗ ਹੈੱਡ ਗ੍ਰੰਥੀ ਗਿਆਨੀ ਗੁਰਪ੍ਰੀਤ ਸਿੰਘ। ਉਹਨਾਂ ਨੇ ਵੀ ਆਪਣੇ ਪੂਰੀ ਟੀਮ ਦੇ ਨਾਲ ਜਿੱਥੇ ਕਿ ਇਸ ਸਮਾਗਮ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਕਥਾ ਤੇ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਅੱਜ ਕਿਹੋ ਜਿਹੇ ਪ੍ਰੋਗਰਾਮ ਸਨ ਇੱਥੇ ਇਸ ਗੁਰਦੁਆਰਾ ਸਾਹਿਬ ਵਿਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਜਿਨ੍ਹਾਂ ਨੇ ਕਿ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਜਿਨ੍ਹਾਂ ਨੇ ਕਿ ਸਾਰੀ ਕੌਮ ਦੇ ਵਾਸਤੇ, ਦੇਸ਼ ਦੇ ਵਾਸਤੇ ਸੋ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਸੋ ਅੱਜ ਸੰਗਤਾਂ ਨੇ ਬੜੀ ਸ਼ਰਧਾ ਦੇ ਨਾਲ, ਬੜੇ ਪਿਆਰ ਦੇ ਨਾਲ 3 ਦਿਨਾਂ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਸਨ। ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ, ਉਸ ਤੋਂ ਉਪਰੰਤ ਕਥਾ ਵਿਚਾਰ ਹੋਈ ਅਤੇ ਸੰਗਤਾਂ ਨੇ ਬੜੇ ਚਾਅ ਦੇ ਨਾਲ, ਤਨ ਮਨ ਧਨ ਦੇ ਨਾਲ ਰਲ ਮਿਲ ਕੇ ਬੜੇ ਪਿਆਰ ਦੇ ਨਾਲ ਸਾਰਿਆਂ ਨੇ ਲੰਗਰਾਂ ਦੇ ਵਿੱਚ ਸੇਵਾ ਕੀਤੀ ਹੈ, ਦਰਬਾਰ ਸਾਹਿਬ ਦੇ ਵਿੱਚ ਸੇਵਾ ਕੀਤੀ ਹੈ। ਬੜੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਸਾਰਿਆਂ ਨੇ ਆਪਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਮਨਾਉਣਾ ਕੀਤਾ ਹੈ। ਤੇ ਨਾਲ ਹੀ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਜੀ ਪਾਤਸ਼ਾਹ ਜੀ, ਛੇਵੇਂ ਪਾਤਸ਼ਾਹ ਜੀ, ਉਹਨਾਂ ਦਾ ਜੋ ਆਗਮਨ ਪੁਰਬ ਹੈ, ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਸਾਰੀਆਂ ਸੰਗਤਾਂ ਨੇ ਉਹਨਾਂ ਦਾ ਆਗਮਨ ਪੁਰਬ ਵੀ ਮਨਾਇਆ ਹੈ।
ਤੇ ਸਾਰੀਆਂ ਸੰਗਤਾਂ ਨੂੰ ਇਹੀ ਮੈਸੇਜ ਹੈ ਕਿ ਆਪਾਂ ਬੜੇ ਪਿਆਰ ਦੇ ਨਾਲ, ਤਨ ਮਨ ਧਨ ਦੇ ਨਾਲ ਗੁਰੂ ਘਰ ਦੇ ਵਿੱਚ ਆਇਆ ਕਰੀਏ, ਰਲ ਮਿਲ ਕੇ ਸੇਵਾ ਕਰੀਏ, ਰਲ ਮਿਲ ਕੇ ਬਾਣੀ ਪੜ੍ਹੀਏ, ਬੱਚਿਆਂ ਨੂੰ ਸੇਵਾ ਦੇ ਨਾਲ, ਸਿਮਰਨ ਦੇ ਨਾਲ, ਕੀਰਤਨ ਦੇ ਨਾਲ ਅਤੇ ਆਪਣੀ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਨਾ ਕਰੀਏ ਤੇ ਸਾਰੇ ਬੜੇ ਪਿਆਰ ਦੇ ਨਾਲ ਰਲ ਮਿਲ ਕੇ ਆਪਾਂ ਜੋ ਗੁਰੂ ਘਰ ਦੇ ਆਉਣ ਵਾਲੇ ਸਮਾਗਮ ਨੇ ਆਪਾਂ ਮਨਾਇਆ ਕਰੀਏ ਤੇ ਸੰਗਤਾਂ ਦੇ ਵਿੱਚ ਪ੍ਰੇਮ ਪਿਆਰ, ਪੰਥ ਦੇ ਵਿੱਚ ਏਕਤਾ ਇਤਫਾਕ ਹੋਵੇ। ਇਹੀ ਸਾਰਿਆਂ ਦੀ ਆਪਣੀ ਅਰਦਾਸ ਹੈ ਜੀ। ਤੇ ਸਾਰਿਆਂ ਦੇ ਗੁਰਪੁਰਬ ਮਨਾਏ ਤਾਂ ਹੀ ਸਫਲੇ ਹਨ ਜੇ ਆਪਾਂ ਰਲ ਮਿਲ ਕੇ ਸਾਰੇ ਉਪਰਾਲੇ ਕਰਕੇ ਗੁਰੂ ਘਰ ਦੇ ਵਿੱਚ ਸੇਵਾ ਕਰੀਏ, ਸਿਮਰਨ ਕਰੀਏ, ਬੱਚਿਆਂ ਨੂੰ ਸਿੱਖੀ ਦੇ ਨਾਲ, ਸੇਵਾ ਦੇ ਨਾਲ ਜੋੜਨਾ ਕਰੀਏ। ਸੋ ਇਤਨੀ ਸਾਰਿਆਂ ਨੇ ਬੇਨਤੀ ਪ੍ਰਵਾਨ ਕਰੀ ਜੀ। ਸੋ ਸਾਡੇ ਵੀਰ ਵਿਜੇਪਾਲ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਕਿ ਹਰ ਵਾਰ ਸਾਡੇ ਦੇ ਨਾਲ ਸੰਯੋਗ ਕਰਕੇ ਆਪ ਸੰਗਤਾਂ ਦੇ ਰੂਬਰੂ ਕਰਾਉਂਦੇ ਹਨ। ਸਾਰੀਆਂ ਸੰਗਤਾਂ ਦਾ ਅਤੇ ਬਹੁਤ ਵੀਰ ਜੀ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਹੈ ਸਿੱਖ ਇਤਿਹਾਸ ਸੋਘੇ ਗੁਰੂ ਘਰ, ਜਿੱਥੋਂ ਕਿ ਹਰ ਸਿੱਖ ਦੀ ਮੁਰਾਦ ਪੂਰੀ ਹੁੰਦੀ ਹੈ। ਸੋ ਇਸ ਗੁਰੂ ਘਰ ਦੇ ਵਿੱਚ ਗੁਰੂਆਂ ਦੇ ਗੁਰਪੁਰਬ, ਜਿਸ ਤਰ੍ਹਾਂ ਦੀ ਕੋਈ ਸ਼ਹੀਦੀ ਪੁਰਬ ਆਉਂਦਾ ਹੈ, ਇੱਥੇ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ। ਸੋ ਮੈਂ ਜਿੱਥੇ ਕਿ ਆਪਣੇ TEHLKA ਅਦਾਰਾ ਵੱਲੋਂ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਓ, ਰਹਿਤ ਮਰਿਆਦਾ ਵਿੱਚ ਰਹਿ ਕੇ ਇਸ ਗੁਰੂ ਨਾਲ ਜੁੜ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।